ਪਿਆਰੇ ਦੋਸਤੋ, ਅੱਜ ਫਿਰ ਸਾਡੇ ਨਾਲ ਸਰਦਾਰ Ajaib Singh Chatha ਜੀ ਨੇ। ਤੁਹਾਨੂੰ ਪਤਾ ਹੈ ਕਿ ਪਿਛਲੇ ਵਾਰੀ ਜਦ ਅਸੀਂ ਮੁਲਾਕਾਤ ਕੀਤੀ ਸੀ ਤਾਂ ਅਸੀਂ ਨੈਤਿਕਤਾ ਬਾਰੇ ਖੁੱਲੀਆਂ ਗੱਲਾਂ ਕੀਤੀਆਂ ਸੀਗੀਆਂ। ਜਿਵੇਂ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ ਕਿ ਉਹ ਕੇਵਲ ਨੈਤਿਕਤਾ ਦਾ ਪ੍ਰਚਾਰ ਪ੍ਰਸਾਰ ਹੀ ਨਹੀਂ ਕਰਦੇ, ਅਸਲ ਵਿੱਚ ਤਾਂ ਉਹ ਪੰਜਾਬੀ ਭਾਈਚਾਰਾ, ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਦੇ ਪ੍ਰਚਾਰ ਪ੍ਰਸਾਰ ਲਈ ਬਹੁਤ ਸਾਰੇ ਕਾਰਜ ਕਰਦੇ ਆ। ਉਹਨਾਂ ਵਿੱਚੋਂ ਇੱਕ ਜਿਹੜਾ ਕਾਰਜ ਹੈਗਾ ਉਹ ਬਾਈ ਫਰਵਰੀ ਨੂੰ ਕਰ ਰਹੇ ਨੇ, ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਵਿਰਾਸਤ ਖਾਲਸਾ ਦੇ ਵਿੱਚ ਉਹ ਇੱਕ ਪ੍ਰੋਗਰਾਮ ਕਰ ਰਹੇ ਆ, ਜਿਸ ਵਿੱਚ ਉਹ ਪੰਜਾਬੀ ਦੇ ਲਈ ਕੰਮ ਕਰਨ ਵਾਲਿਆਂ ਨੂੰ, ਪੰਜਾਬੀ ਭਾਸ਼ਾ ਸਾਹਿਤ ਦੇ ਸੱਭਿਆਚਾਰ ਲਈ ਕੰਮ ਕਰਨ ਵਾਲਿਆਂ ਨੂੰ, ਉਹ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਜ਼ਿੰਦਗੀ ਦੇ ਵੱਖਰੋ ਵੱਖਰੇ ਹੋਰ ਖੇਤਰਾਂ 'ਚ ਕੰਮ ਕਰਦੀਆਂ ਉਹਨਾਂ ਲਈ, ਤੇ ਜਿਹੜੇ ਉਹਨਾਂ ਦੇ ਜਗਤ ਪੰਜਾਬੀ ਸਭਾ ਦੇ ਸੰਗਠਨ ਵਿੱਚ ਕੰਮ ਕਰਦੇ ਆ, ਉਹਨਾਂ ਸੱਜਣਾਂ ਨੂੰ ਉਹ ਉਸ ਦਿਨ ਸਨਮਾਨਿਤ ਕਰ ਰਹੇ ਨੇ। ਚੱਠਾ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਸਨਮਾਨਿਤ ਕਰ ਰਹੇ ਆ ਤੁਸੀਂ ਸ਼ਖਸੀਅਤਾਂ ਨੂੰ, ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਉਂ ਪੈਦਾ ਹੋਇਆ ਕਿ ਕੋਈ ਸ਼ਖਸੀਅਤਾਂ ਨੂੰ ਸਨਮਾਨਿਤ ਕਰਨਾ ਚਾਹੀਦਾ?
ਬਰਾੜ ਸਾਹਿਬ, ਇਹ ਸਮਾਗਮ ਇਹ ਸਮਝ ਲਓ ਵੀ ਇੱਕ ਨੈਤਿਕਤਾ ਨੂੰ ਸਮਰਪਿਤ ਫੰਕਸ਼ਨ ਹੈਗਾ।
ਹੂੰ
ਜਿਹੜੇ ਵੀ ਬੰਦਿਆਂ ਨੇ ਨੈਤਿਕਤਾ ਦੇ ਹਿਸਾਬ ਦੇ ਨਾਲ ਕੰਮ ਕੀਤੇ ਹੈਗੇ ਆ ਤੇ ਸਾਨੂੰ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਹੈਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਸਾਡੀ ਜਥੇਬੰਦੀ ਜਗਤ ਪੰਜਾਬੀ ਸਭਾ ਨਾਲ ਜਿਹੜੇ ਸਾਡੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਵੀ ਸ਼ਾਬਾਸ਼ ਦੇਣਾ ਚਾਹੁੰਦੇ ਹੈਗੇ ਆ। ਤੇ ਜਿਹੜੇ ਨੈਤਿਕਤਾ ਦੇ ਹਿਸਾਬ ਦੇ ਨਾਲ ਵਧੀਆ ਲਿਖਾਰੀ ਹੈਗੇ ਆ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੁੰਦੇ ਹੈਗੇ ਆ। ਤੇ ਜਿਹੜੇ ਸਮਾਜ ਸੇਵੀ, ਚਾਹੇ ਉਹ ਰਾਜਨੀਤਿਕ ਹੋਣ ਚਾਹੇ ਉਹ ਧਾਰਮਿਕ ਹੋਣ, ਕਿਸੇ ਵੀ ਖੇਤਰ ਵਿੱਚ ਉਹਨਾਂ ਨੇ ਚੰਗੇ ਕੰਮ ਕੀਤੇ ਹੋਣ, ਇੱਕ ਇਹ ਸਮਝ ਲਓ ਵੀ ਉਹਨਾਂ ਨੂੰ ਸ਼ਾਬਾਸ਼ ਉਹਨਾਂ ਦੇ ਜੀਂਦੇ ਜੀ ਦੇਣਾ ਚਾਹੁੰਦੇ ਹਾਂ। ਬਹੁਤ ਵਾਰੀ ਕਿਹਾ ਜਾਂਦਾ ਵੀ ਬੰਦਾ ਜਦੋਂ ਜਹਾਨ ਤੋਂ ਤੁਰ ਜਾਂਦਾ ਹੈਗਾ ਤੇ ਫਿਰ ਉਹਦੇ ਕੰਮਾਂ ਨੂੰ ਯਾਦ ਕੀਤਾ ਜਾਂਦਾ ਹੈਗਾ। ਤੇ ਸਾਡੇ ਦਿਮਾਗ ਵਿੱਚ ਇਹ ਆਇਆ ਸੀਗਾ, ਅਸੀਂ ਪਤਾ ਨਹੀਂ ਮੌਤ ਤੋਂ ਬਾਅਦ ਕੋਈ ਜ਼ਿੰਦਗੀ ਹੈ, ਕਿਸੇ ਨੇ ਆਉਣਾ, ਕਿਤੇ ਮਿਲਣਾ, ਕਿਤੇ ਦੁਬਾਰਾ ਕਿ ਨਹੀਂ ਮਿਲਣਾ। ਜਿਹੜਾ ਕੰਮ ਕਰ ਰਿਹਾ ਹੈਗਾ ਤੇ ਉਹਨੂੰ ਹੁਣੇ ਹੀ ਪੰਜਾਬ ਦੇ ਹੁਣੇ ਹੀ ਉਹਨੂੰ ਸ਼ਾਬਾਸ਼ ਦਿੱਤੀ ਜਾਵੇ ਤਾਂ ਕਿ ਬੜੇ ਹੌਸਲੇ ਨਾਲ ਕੰਮ ਕਰ ਸਕੇ। ਹਰੇਕ ਬੰਦਾ ਸ਼ਾਬਾਸ਼ ਜ਼ਰੂਰ ਚਾਹੁੰਦਾ ਜ਼ਰੂਰ ਹੁੰਦਾ ਹੈਗਾ, ਉਹਨੂੰ ਲੋੜ ਹੋਵੇ ਜਾਂ ਨਾ ਹੋਵੇ, ਪਰ ਅਸੀਂ ਸਮਝਦੇ ਹਾਂ ਵੀ ਉਹਨੂੰ ਦੇਖ ਕੇ ਲੋਕ ਹੋਰ ਵੀ ਉਤਸ਼ਾਹਤ ਹੋਣਗੇ, ਇਸੇ ਕਰਕੇ ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੁੰਦੇ ਹਾਂ।
ਕਿਹੜੀਆਂ ਕਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਤੁਸੀਂ ਉਸ ਦਿਨ ਸਨਮਾਨਿਤ ਕਰ ਰਹੇ ਹੋ?
ਇੱਕ ਤਾਂ ਸਾਡੇ ਸਾਰੇ ਆਪਣੇ ਮੈਂਬਰ ਹੀ ਹੈਗੇ ਆ ਜੀ, ਜਿਹੜੇ ਸਾਡੇ ਕੋਲ ਤਕਰੀਬਨ ਬਵੰਜਾ ਮੈਂਬਰ ਹੈਗੇ ਆ ਜਗਤ ਪੰਜਾਬੀ ਸਭਾ ਦੇ, ਜਿਹੜੇ ਇਸ ਵੇਲੇ ਬਾਹਰਲੇ ਕੰਟਰੀਆਂ ਤੋਂ ਤੇ ਇੱਥੇ ਆ ਜਾਣਗੇ, ਸਾਡੇ ਕੋਲ ਇੱਥੇ ਹੋਣਗੇ। ਦੂਜੇ ਹੈਗੇ ਵਿਦਵਾਨ ਲੇਖਕ ਹੈਗੇ ਆ, ਜਿਨ੍ਹਾਂ ਨੂੰ ਸਨਮਾਨਿਤ ਕਰਾਂਗੇ।
ਕੁਝ ਨਾਂ ਜੀ?
ਕੁਝ ਨਾਂ ਜਿਹੜੇ ਨਾਇਕ ਹੈਗੇ ਆ ਨਾ ਜੀ, ਮੈਂ ਤੁਹਾਨੂੰ ਇਹ ਦੱਸਦਾ ਜਿਨ੍ਹਾਂ ਨੇ ਹੁਣ ਤੱਕ ਅਪਲਾਈ ਕਰ ਚੁੱਕੇ ਆ ਤੇ ਜਿਨ੍ਹਾਂ ਨੂੰ ਅਸੀਂ ਭਾਲ ਚੁੱਕੇ ਆ।
ਹਰੇਕ ਬੰਦੇ ਨੇ ਸਾਡੇ ਕੋਲ ਅਪਲਾਈ ਨਹੀਂ ਕੀਤਾ, ਕੁਝ ਚੰਗੇ ਬੰਦੇ ਜਿਹਨਾਂ ਤੋਂ ਅਸੀਂ ਆਪ ਪਹੁੰਚ ਕੀਤੀ ਹੈਗੀ ਆ, ਜਿਵੇਂ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਹੋ ਗਏ, ਬਾਬਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੋ ਗਏ, ਸਰ ਕੁਲਵੰਤ ਸਿੰਘ ਜੀ ਡੀਸੀ ਸਾਹਿਬ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਇਹ ਇਸ ਆਪਣੇ ਆਈਏਐਸ ਵੱਡਾ ਐਗਜ਼ਾਮ ਪਾਸ ਕੀਤਾ, ਸਰ ਗੁਰਪ੍ਰੀਤ ਸਿੰਘ ਜੀ ਹੋ ਗਏ ਜਿਹੜੇ ਮਨੁੱਖਤਾ ਦੀ ਸੇਵਾ ਵਾਲੇ, ਜਿਹੜੇ ਬਹੁਤ ਭਲਾ ਕਰ ਰਹੇ ਲੋਕਾਂ ਦਾ, ਤੇ ਧਾਮੀ ਸਾਹਿਬ ਹੋ ਗਏ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਹੋ ਗਏ। ਸਾਡਾ ਮਤਲਬ ਸਾਰੇ ਹੀ ਖੇਤਰਾਂ ਦੇ ਬੰਦੇ, ਉਹ ਉਹਨਾਂ ਦੀ ਮੈਂ ਨਾਂ ਲਿਆ ਵੀ ਜਿਹਨਾਂ ਨੂੰ ਅਸੀਂ ਵੀ ਅਪਰੋਚ ਕੀਤਾ ਹੈਗਾ। ਬਹੁਤ ਸਾਰੇ ਬੰਦੇ ਹੈਗੇ ਆ, ਉਹ ਅਸੀਂ ਜਗਤ ਪੰਜਾਬੀ ਸਭਾ ਐਟ ਜੀਮੇਲ ਡਾਟ ਕਾਮ ਤੇ ਅਸੀਂ ਈਮੇਲ ਦਿੱਤੀ ਹੈ, ਸਾਨੂੰ ਅਪਲਾਈ ਕਰ ਲਓ। ਕਿਉਂਕਿ ਅਲਟੀਮੇਟਲੀ
ਅਪਲਾਈ ਕਰਨ ਵਾਲਾ ਕੀ ਮਸਲਾ ਆਇਆ ਇਹਦੇ ਵਿੱਚ ਜੀ?
ਅਪਲਾਈ ਕਰਨਾ ਸਿਰਫ ਵੀ ਕਈਆਂ ਨੂੰ ਅਸੀਂ ਜਾਣਦੇ ਨਹੀਂ ਹੁੰਦੇ, ਕਈਆਂ ਨੂੰ ਮੈਂ ਨਹੀਂ ਜਾਣਦਾ, ਪਰ ਲੋਕਾਂ ਨੇ ਉਹਨਾਂ ਨੇ ਉਹ ਲੋਕਾਂ ਉਹਨਾਂ ਨੇ ਸਮਾਜ ਦਾ ਭਲਾ ਕੀਤਾ ਹੈਗਾ ਵਾ, ਸਾਨੂੰ ਨਹੀਂ ਪਤਾ ਵੀ ਉਹ ਰਹਿ ਨਾ ਜਾਣ।
ਹੂੰ
ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਦੱਸ ਦਿਓ ਉਹਨਾਂ ਬਾਰੇ, ਅਸੀਂ ਉਹਨਾਂ ਨੂੰ ਜਾ ਕੇ ਅਪਰੋਚ ਕਰ ਲਾਂਗੇ, ਅਪਲਾਈ ਕਰ। ਅਸੀਂ ਉਹਨਾਂ ਕੋਲ ਕੁਛ ਕੋਈ ਫੀਸ ਤੇ ਨਹੀਂ ਮੰਗ ਰਹੇ ਸਰ, ਸਾਨੂੰ ਦੱਸ ਦਿਓ ਵੀ ਕਿਹੜਾ ਬੰਦਾ, ਉਹਨੇ ਕੀ ਕੰਮ ਕੀਤਾ ਹੈਗਾ। ਘੱਟੋ ਘੱਟ ਅਸੀਂ ਗੂਗਲ 'ਚ ਪਾ ਕੇ ਦੇਖ ਲਈਏ ਉਹਨੇ ਕ੍ਰਿਮੀਨਲ ਕੋਈ ਕੇਸ ਤੇ ਨਹੀਂ ਉੱਤੇ ਬਣਿਆ ਕੋਈ।
ਹੂੰ
ਉਹੋ ਜਿਹੇ ਬੰਦੇ ਨੂੰ ਅਸੀਂ ਸਨਮਾਨਿਤ ਨਾ ਕਰ ਬੈਠੀਏ ਤੇ ਜੇ ਤਾਂ ਮੁੜ ਕੇ ਸਾਡੀ ਸਾਡੀ ਸੰਸਥਾ ਨੂੰ ਵੀ ਹੇਠਾਂ ਜਾਵੇ। ਇੱਕ ਇੱਕ ਬਹੁਤ ਵੱਡੇ ਚੰਗੇ ਆਪਣੇ ਪੰਜਾਬੀ ਦੇ ਵਿਦਵਾਨ ਨੂੰ, ਉਹਨੂੰ ਬਹੁਤ ਵੱਡਾ ਨਾਂ ਸੀਗਾ ਜੀ, ਉਹਨੂੰ ਸਨਮਾਨਿਤ ਕਰਨ ਲੱਗੇ। ਕਬੱਡੀ ਟੂਰਨਾਮੈਂਟ ਸੀਗਾ, ਸੱਦਣ ਤੋਂ ਬਾਅਦ ਉੱਥੇ ਉਹਨਾਂ ਨੇ ਮਹਿੰਦਰ ਮੁਨਸ਼ੀ ਵੀ ਸੱਦ ਲਿਆ, ਚੌਂਕੀਦਾਰ ਨੇ ਕਲੀ ਬਹੁਤ ਸੋਹਣੀ ਪਾਈ ਹੈਗੀ ਆ, ਤੇ ਉਹ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਕਦੀ ਤੁਹਾਡੇ ਟੂਰਨਾਮੈਂਟ ਦੇ ਸਨਮਾਨ ਲੈਣ ਨਹੀਂ ਆਉਂਗਾ। ਤੇ ਸਾਡਾ ਮਕਸਦ ਸਿਰਫ ਇੱਕੋ ਹੀ ਆ ਵੀ ਚੰਗੇ ਬੰਦੇ ਨਾਲ ਕੋਈ ਮਾੜਾ ਬੰਦਾ ਸਨਮਾਨਿਤ ਕਰਕੇ ਵੱਡਾ ਬੰਦਾ ਆਪਣੀ ਕੋਈ ਫੇਰ ਹੇਠੀ ਨਾ ਸਮਝ ਲਵੇ ਵੀ ਮੈਨੂੰ ਵੀ ਇੱਕ ਇਹ ਮੈਨੂੰ ਇਹਨਾਂ ਨੇ ਬਰਾਬਰੀ ਹੀ ਸਮਝਿਆ ਹੈਗਾ, ਜਦ ਕਿ ਹਰੇਕ ਦੇ ਕੰਮ ਦੀ ਲੋੜ ਹੈਗੀ ਆ। ਮੈਂ ਕਿਸੇ ਨੂੰ ਚੌਂਕੀਦਾਰ ਦਾ ਕੰਮ ਮਾੜਾ ਨਹੀਂ ਸਮਝਦਾ, ਪਰ ਉਸ ਸਟੇਜ ਤੇ ਜਿੱਥੇ ਅਸੀਂ ਨੈਤਿਕਤਾ ਦੇ ਆਧਾਰ ਤੇ ਇੱਕ ਵਧੀਆ ਬੰਦਿਆਂ ਨੂੰ ਕਰ ਰਹੇ ਹਾਂ, ਤੇ ਮੈਂ ਚਾਹੁੰਦਾ ਹਾਂ ਕਿ ਬਾਕੀ ਸਾਰਿਆਂ ਨੂੰ ਹੀ ਇਹਨੂੰ ਸਨਮਾਨਿਤ ਕੀਤਾ ਜਾਵੇ।
ਅੱਛਾ, ਕੁਝ ਲੋਕ ਇਹ ਵੀ ਕਹਿੰਦੇ ਆ ਕਿ ਜੀ ਇਹ ਸਨਮਾਨ ਕਰਨ ਵਾਲਾ ਵੀ ਅੱਜ ਕੱਲ੍ਹ ਧੰਦਾ ਬਣ ਗਿਆ, ਇਹ ਤਾਂ ਕਹਿੰਦੇ ਜੁਗਾੜ ਹੀ ਹੈ ਜੀ, ਇਹੋ ਜਿਹੇ ਸ਼ਬਦ ਵਰਤਦੇ ਆ ਜੀ ਲੋਕ, ਤੁਸੀਂ ਵੀ ਸੋਸ਼ਲ ਮੀਡੀਆ ਤੇ ਵੇਖਦੇ ਹੋਵੋਗੇ। ਉਹ ਕਹਿੰਦੇ ਆ ਕਿ ਵੀ ਇਹ ਕੰਮਾਂ ਜਿਹੜੇ ਹੈਗੇ ਆ ਇਹ ਸਰਕਾਰਾਂ ਕਰਦੀਆਂ, ਸਰਕਾਰਾਂ ਇਹ ਕਰਨ, ਸੰਸਥਾਵਾਂ ਜਦੋਂ ਕਰਦੀਆਂ ਹੈਗੀਆਂ ਉਦੋਂ ਇੱਕ ਦੂਸਰੇ ਦੀ ਪਿੱਠ ਖੁਰਕਣ ਕਰਦੀਆਂ।
ਇਹ ਮੇਰਾ ਇਹਨਾਂ ਚੋਂ ਮੈਂ ਮੇਰੇ ਕੋਲ ਚਾਚੇ ਦਾ ਪੁੱਤ ਮੈਂ ਅਸੀਂ ਤਾਂ ਮੇਰੇ ਖਿਆਲ ਤੇ ਨਹੀਂ ਹੋਣਾ ਕੋਈ।
ਹੂੰ ਹੂੰ
ਜਿਹੜੇ ਬੰਦੇ ਚੰਗੇ ਕੰਮ ਕਰਦੇ ਹੈਗੇ ਆ, ਤੇ ਇਹ ਜੇ ਸਾਨੂੰ ਹਵਨ ਕਰਦਿਆਂ ਨੂੰ ਸਾਡੇ ਹੱਥ ਸੜਦੇ ਤਾਂ ਸੜ ਸੜ ਲੈਣ ਦਿਓ, ਕੋਈ ਬੜਾ ਫਰਕ ਨਹੀਂ ਪੈਂਦਾ।
ਹੂੰ ਹੂੰ
ਜਿਵੇਂ ਤਾਸ਼ ਦਾ ਪੱਤਾ ਹਰੇਕ ਹਰੇਕ ਦੇ ਪੱਤੇ ਹੁੰਦੇ ਹੈਗੇ ਆ, ਇੱਕ ਤਾਸ਼ ਚਾਰ ਹੀ ਬਾਦਸ਼ਾਹ ਤੇ ਚਾਰ ਹੀ ਦੁੱਕੀਆਂ, ਦੁੱਕੀਆਂ ਤੋਂ ਘੱਟ ਵੀ ਨਹੀਂ ਗੇ, ਨੇਲੇ ਵਿੱਚੇ ਹੀ ਆ, ਤੇ ਜੋਕਰ ਵੀ ਇੱਕ ਵਿੱਚੇ ਹੁੰਦਾ ਹੈਗਾ, ਉਹਨੂੰ ਕੱਢ ਕੇ ਅਸੀਂ ਬਾਹਰ ਸੁੱਟ ਦਿੰਦੇ ਹੈਗੇ ਆ। ਪਰ ਜੇ ਇੱਕ ਅੱਧਾ ਪੱਤਾ ਗਵਾ ਜੇ ਤੇ ਸਾਨੂੰ ਜੋਕਰ ਦੀ ਲੋੜ ਵੀ ਪੈ ਜਾਂਦੀ ਹੈਗੀ ਆ। ਇਸ ਤਰੀਕੇ ਨਾਲ ਤੁਸੀਂ ਕੰਮ ਜਿੰਨੇ ਤੋਂ ਚੰਗਾ ਚੰਗਾ ਜਿਹੜਾ ਤੁਸੀਂ ਮਰਜ਼ੀ ਕਰ ਲਓ, ਇਹ ਨਹੀਂ ਕਿ ਉਹਦਾ ਸਾਰੀ ਦੁਨੀਆ ਤੁਹਾਨੂੰ ਚੰਗਾ ਕਹੂਗੀ। ਤੁਹਾਨੂੰ ਇੱਕ ਬੰਦਾ ਨਾ ਜੀ ਪੱਚੀ ਕਿੱਲੇ ਜ਼ਮੀਨ ਆਪਦੀ ਵੇਚ ਕੇ ਇੱਕ ਗੁਰਦੁਆਰਾ ਖੋਲ ਦੇਵੇ, ਫਿਰ ਵੀ ਉਹਨੂੰ ਕਹਿੰਦੇ ਨੇ ਚੜਾਵਾ ਖਾਣ ਦੇ ਮਾਰੇ ਨਹੀਂ ਇਹਨੇ ਗੁਰਦੁਆਰਾ ਖੋਲਿਆ ਹੈਗਾ।
ਹੂੰ
ਜਿਹਨੇ ਚੰਗਾ ਕੰਮ ਕਰਨਾ ਉਹਨੇ ਚੰਗਾ ਕੰਮ ਵੀ ਕਰੀ ਜਾਣਾ, ਜਿਹਨੇ ਨਿੰਦਿਆ ਕਰਨੀ ਉਹਨੇ ਤੁਹਾਡੀ ਨਿੰਦਿਆ ਵੀ ਕਰੀ ਜਾਣੀ ਹੈ, ਕਦੇ ਨਹੀਂ ਹਟਣਾ। ਤੇ ਨਾ ਕਦੀ ਪਹਿਲਾਂ ਹਟੀ ਆ ਤੇ ਨਾ ਹੁਣ ਹਟੀ ਆ ਤੇ ਨਾ ਗਾਂਹ ਹੀ ਹਟਣੀ ਹੈਗੀ ਆ। ਇਹ ਤੁਹਾਨੂੰ ਬਸ ਕੰਮ ਚੰਗੇ ਕੰਮ ਤੋਂ ਪਿੱਛੇ ਨਹੀਂ ਹਟਣਾ। ਤੁਹਾਡੀ ਆਤਮਾ ਦੀ ਆਵਾਜ਼, ਜੇ ਤੁਸੀਂ ਆਪਦੇ ਨੂੰ ਚੰਗਾ ਕੰਮ ਕਰਦੇ ਹੋ ਤੁਹਾਨੂੰ ਚੰਗਾ ਕੰਮ ਕਰਦੇ ਰਹਿਣਾ ਚਾਹੀਦਾ ਹੈਗਾ। ਆਹ ਤੁਹਾਡੇ ਵਾਲੀਆਂ ਗੱਲਾਂ ਅੱਜ ਤੱਕ ਮੇਰੇ ਕੋਲ ਮੇਰੇ ਤੱਕ ਤਾਂ ਨਹੀਂ ਪਹੁੰਚਦੀਆਂ। ਜਦੋਂ ਪਹੁੰਚਦੇ ਹੁੰਦੇ ਸੀ ਮੈਂ ਦੁਖੀ ਹੁੰਦਾ ਹੁੰਦਾ ਸੀਗਾ, ਫਿਰ ਮੈਂ ਨਾਲ ਦੇ ਨਾਲ ਆਖਿਆ ਬਾਬਾ ਤੁਹਾਡੀ ਮਿੰਨਤ ਕਰਦਾ ਹੈਗਾ, ਮੇਰੇ ਤੱਕ ਕਿਸੇ ਦੀ ਪਹੁੰਚਾਇਆ ਨਾ ਕਰੋ ਕਿਸੇ ਗੱਲ ਕਿ ਤਾਂ ਕਰਕੇ ਮੈਂ ਆਪਣੇ ਕੰਮ ਚੰਗੇ ਕਰੀ ਜਾਵਾਂ।
ਹੂੰ
ਤੇ ਇਸ ਕਰਕੇ ਮੇਰੇ ਖਿਆਲ ਨਹੀਂ ਕਿ ਜੇ ਕੋਈ ਕਹਿੰਦਾ ਵੀ ਹੋਊਗਾ ਤੇ ਉਹ ਆਪ ਕਰ ਲਵੇ।
ਹੂੰ
ਆਪ ਅਸੀਂ ਕਿਸੇ ਨੂੰ ਹਟਾਉਂਦੇ ਥੋੜ੍ਹਾ, ਅਸੀਂ ਤਾਂ ਆਪਣਾ ਕਰਦੇ ਹੀ ਆ ਨਾ ਜੀ, ਕਿਸੇ ਨੂੰ ਸ਼ਾਬਾਸ਼ ਹੀ ਦੇ ਰਹੇ ਆ ਨਾ ਜੀ, ਕਿਸੇ ਨੂੰ ਗਲਤ ਨਹੀਂ ਕਰਦੇ।
ਮਿਆਰ ਕਿਵੇਂ ਨਿਰਧਾਰਤ ਕਰਦੇ ਆ ਜੀ ਵੀ ਇਹ ਸ਼ਖਸੀਅਤ ਸਨਮਾਨਯੋਗ ਆ, ਇਹ ਸ਼ਖਸੀਅਤ ਨਹੀਂ ਸਨਮਾਨਯੋਗ? ਕਿਉਂਕਿ ਆਮ ਕਰਕੇ ਵੀ ਇਹ ਗੱਲ ਹੋ ਜਾਂਦੀ ਹੈ ਕਿ ਬਹੁਤ ਵਾਰ ਇਹ ਹੈ ਕਿ ਵੀ ਬੰਦਿਆਂ ਨੂੰ ਜਿਹਨਾਂ ਨੂੰ ਤੁਸੀਂ ਸਨਮਾਨਯੋਗ ਸਮਝਦੇ ਆ, ਬਾਕੀ ਸੋਸਾਇਟੀ ਸਮਝਦੀ ਹੈ ਕਿ ਉਹ ਓਨੇ ਸਨਮਾਨਯੋਗ ਨਹੀਂ, ਜਾਂ ਉਹਨਾਂ ਨੇ ਪਖੰਡ ਕਰ ਰਹੇ ਆ, ਜਾਂ ਉਹਨਾਂ ਨੇ ਲਬਾਦਾ ਪਾਇਆ ਹੋਇਆ ਚੰਗੇ ਕੰਮਾਂ ਦਾ, ਅਸਲ 'ਚ ਚੰਗੇ ਕੰਮ ਕਰਦੇ ਨਹੀਂ।
ਉਹਦੇ ਲਈ ਤੇ ਇਹੋ ਇੱਕ ਸਭ ਤੋਂ ਪਹਿਲਾਂ ਗੂਗਲ ਤੇ ਚੈੱਕ ਕਰਦੇ ਹੋ ਤਾਂ ਕ੍ਰਿਮੀਨਲ ਕੇਸ ਨਾ ਹੋਵੇ ਤੇ ਕੋਈ।
ਹੂੰ ਹੂੰ
ਸਾਡਾ ਆਪਣਾ ਸਟੈਂਡਰਡ ਹੈ, ਸਾਡੇ ਹਿਸਾਬ ਤੋਂ ਹੁੰਦਾ ਹੈਗਾ। ਜਿਹੜਾ ਸਾਡੇ ਦਿਲ ਨੂੰ ਚੰਗਾ ਲੱਗਦਾ ਵੀ ਸਮਾਜ ਦੇ ਭਲੇ ਲਈ ਕੋਈ ਕੰਮ ਕਰ ਰਿਹਾ ਹੈਗਾ, ਅਸੀਂ ਉਹਨੂੰ ਹੀ ਕਰਾਂਗੇ।
ਅੱਛਾ, ਇਹਦੇ 'ਚ ਤੁਸੀਂ ਇਕੱਲਾ ਮਾਣ ਸਨਮਾਨ ਭਾਵ ਇਹ ਕਿ ਇੱਕ ਜਨਤਕ ਤੌਰ ਤੇ ਉਹਦੀ ਇੱਜ਼ਤ ਅਫਜ਼ਾਈ ਕਰਨੀ ਜਾਂ ਉਸ ਨੂੰ ਸਨਮਾਨ ਦੇਣਾ ਜਾਂ ਉਹਦਾ ਨਾਂ ਲੈਣਾ ਹੀ ਆ, ਜਾਂ ਇਹਦੇ ਵਿੱਚ ਕੋਈ ਇਨਾਮੀ ਰਾਸ਼ੀ ਵੀ ਹੈ?
ਇਨਾਮੀ ਰਾਸ਼ੀ ਦਾ ਇੱਕ ਵਾਰੀ ਕਹਿੰਦੇ ਲੱਖ ਰੁਪਏ ਦਾ ਇਨਾਮ ਸੀਗਾ ਤੇ ਉਹ ਹਫ਼ਤਾ ਕੁ ਪਹਿਲਾਂ ਕਿਸੇ ਨੂੰ ਡੇਢ ਲੱਖ ਰੁਪਈਆ ਉਹਦੇ ਚੇਅਰਮੈਨ ਨੂੰ ਦੇ ਆਇਆ ਸੀਗਾ। ਸਾਡੇ ਕੋਲ ਤਾਂ ਇਹੋ ਜਿਹਾ ਕੁਛ ਨਹੀਂ ਗਾ।
ਹੂੰ
ਅਸੀਂ ਤਾਂ ਸਿਰਫ ਉਸ ਬੰਦੇ ਨੂੰ ਰਿਕੋਗਨਾਈਜ਼ ਹੀ ਕਰਦੇ ਹਾਂ, ਦੁਨੀਆ ਦੇ ਸਾਹਮਣੇ ਪੇਸ਼ ਹੀ ਕਰਦੇ ਹਾਂ। ਜਿਵੇਂ ਪਹਿਲਾਂ ਸਾਡੀ ਵਰਲਡ ਪੰਜਾਬੀ ਕਾਨਫਰੰਸ ਦੇ ਵਿੱਚ ਅਸੀਂ ਇੱਕ ਸੌ ਇੱਕੀ ਬੰਦੇ ਦੁਨੀਆ ਦੇ ਉਹਨਾਂ ਨੂੰ ਸਨਮਾਨਿਤ ਕੀਤਾ ਸੀਗਾ। ਐਤਕੀ ਸਾਡੀ ਪਿਛਲੀ ਵਾਰੀ ਵਰਲਡ ਪੰਜਾਬੀ ਦਾ ਕਾਨਫਰੰਸ ਦਾ ਵਿਸ਼ਾ ਹੀ ਸੀਗਾ ਵੀ ਉਹ ਸਾਡੇ ਨਾਇਕ ਕਿਹੜੇ ਹੋਏ ਹੈਗੇ ਆ, ਜਿਹੜੇ ਲੰਘ ਗਏ, ਜਿਹੜੇ ਬੀਤ ਚੁੱਕੇ ਹੈਗੇ, ਜ਼ਮਾਨੇ ਜਾ ਚੁੱਕੇ, ਜਿਹੜੇ ਹੋਣ ਵਾਲੇ ਹੈਗੇ ਆ। ਅਸੀਂ ਰਾਜਾ ਪੋਰਸ ਨੂੰ ਸਭ ਤੋਂ ਪਹਿਲਾਂ ਅਸੀਂ ਹੀਰੋ, ਪੰਜਾਬੀ ਹੀਰੋ ਮੰਨਦੇ ਹੈਗੇ ਆ। ਜਿਹੜੇ ਹੁਣ ਜੀਵਤ ਹੈਗੇ ਆ ਉਹ ਸਰ ਰਵੀ ਸਿੰਘ ਉਹਨਾਂ ਨੂੰ ਅਸੀਂ ਅਸੀਂ ਆਪਣਾ ਪੰਜਾਬੀ ਹੀਰੋ ਮੰਨਦੇ ਹੈਗੇ ਆ। ਸ਼ਾਇਦ ਸਾਡੇ ਆਤ ਨਹੀਂ ਸਕਣਗੇ, ਅਸੀਂ ਉਹਨਾਂ ਨੂੰ ਕੋਈ ਸੰਪਰਕ ਵੀ ਕਰ ਚੁੱਕੇ ਹੈਗੇ ਆ। ਜਿਹਨੂੰ ਆਮ ਜਨਤਾ ਲੋਕ ਇਹ ਅਸੀਂ ਸਮਝਦੇ, ਜਿਹਨੂੰ ਅਸੀਂ ਚੰਗਾ ਸਮਝਦੇ ਅਸੀਂ ਉਹਨੂੰ ਉਹਨੂੰ ਕਰਾਂਗੇ। ਕੋਈ ਬੰਦਾ ਮਾੜਾ ਬੰਦਾ ਕਿ ਚੰਗੇ ਬੰਦੇ ਨੂੰ ਵੀ ਉਹਦੇ ਨੁਕਸ ਹੀ ਦੇਖੀ ਜਾਊਗਾ। ਅਸੀਂ ਤਾਂ ਇੱਕ ਚੰਗੇ ਬੰਦੇ ਦੇ ਜਿਹੜੇ ਗੁਣ ਦੇਖ ਕੇ ਤੇ ਉਹ ਜੇ ਮਾੜੇ ਬੰਦੇ ਨੂੰ ਕਰ ਬੈਠੇ ਤੇ ਉਹਦੇ ਨਾਲ ਅਸੀਂ ਵੀ ਨਾਲ ਹੀ ਨਾਲ ਬਦਨਾਮ ਹੋ ਜਾਣਾ। ਇਹ ਕੋਸ਼ਿਸ਼ ਤਾਂ ਕਰਾਂਗੇ ਇੱਕ, ਪਰ ਇਹ ਹਮੇਸ਼ਾ ਜਦੋਂ ਹੋਇਆ ਨਾ ਜੀ, ਮੈਂ ਖੇਡਦਾ ਰਿਹਾ ਜੀ, ਪਹਿਲਾਂ ਮੈਂ ਖੇਡਦਾ ਹੁੰਦਾ, ਸ਼ਾਰਟ ਪੁੱਟ ਖੇਡਦਾ ਹੁੰਦਾ ਸੀਗਾ, ਠੀਕ ਹੈ ਜੀ। ਹੁਣ ਉਹਦਾ ਕੰਪੇਅਰ ਕਰਨਾ ਹੋਵੇ ਤਾਂ ਦੂਜਾ ਉਹਨੂੰ ਜ਼ਿਆਦਾ ਸਿੱਟੂਗਾ ਫੇਰ ਹੀ ਫਸਟ ਆਊਗਾ ਨਾ। ਉਹ ਕਵਿਤਾ ਸੁਣਾਉਣ ਵਾਲਾ ਵਾਂਗੂ ਇੱਕ ਨੇ ਕਹਿਣਾ ਤੂੰ ਸਭ ਤੋਂ ਵਧੀਆ, ਦੂਜੇ ਕਹਿਣਾ ਤੂੰ ਵਧੀਆ, ਤੇ ਇਸ ਕਰਕੇ ਪਤਾ ਨਹੀਂ ਲੱਗਦਾ ਵੀ ਕਿਹੜਾ ਵਧੀਆ ਤੇ ਕਿਹੜਾ ਨਹੀਂ ਵਧੀਆ। ਅਸੀਂ ਅਸੀਂ ਚਾਹੁੰਦੇ ਹਾਂ ਜਿਹਨੂੰ ਅਸੀਂ ਚੰਗਾ ਸਮਝ ਲਿਆ ਅਸੀਂ ਕਰ ਲਿਆ, ਜਿਹਨੂੰ ਤੁਸੀਂ ਸਮਝਦੇ ਹੋ ਚੰਗਾ ਤੇ ਤੁਸੀਂ ਉਹਨੂੰ ਕਰ ਲਓ। ਇਹਦੇ ਵਿੱਚ ਸਾਡੇ ਕੋਲ ਮੈਨੂੰ ਅੱਜ ਵੀ ਇੱਕ ਪਤਾ ਹੈਗਾ ਵੀ ਦੋ ਬੰਦੇ ਸਾਡੇ ਕੋਲੋਂ ਰਹਿ ਜਾਣੇ ਹੈਗੇ, ਦੋ ਬੰਦੇ ਸਾਡੇ ਕੋਲ ਵਾਧੂ ਨਾ ਪੈ ਜਾਣੇ ਆ।
ਹੂੰ
ਉਹ ਕਹਿੰਦਾ ਵੀ ਕਿਹੜੇ ਪੈ ਜਾਣੇ ਹੈਗੇ ਆ, ਰਹਿ ਕੌਣ ਗਿਆ? ਮੈਂ ਕਿਹਾ ਭਾਈ ਇੱਕ ਤੂੰ ਰਹਿ ਗਿਆ, ਇੱਕ ਜਿਹਨੂੰ ਤੂੰ ਪਸੰਦ ਕਰਦਾ ਤੇ ਉਹ ਇੱਕ ਰਹਿ ਗਿਆ।
ਤੇ ਗਲਤ ਵਾਧੂ ਕਿਹੜੇ ਪੈ ਗਏ, ਜਿਹਨੂੰ ਤੂੰ ਲਾਈਕ ਨਹੀਂ ਕਰਦਾ, ਇੱਕ ਦੋ ਬੰਦੇ ਤੂੰ ਲਾਈਕ ਨਹੀਂ ਕਰਦਾ, ਉਹ ਵਿੱਚੋਂ ਰਹਿ ਜਾਣੇ ਆ। ਕਿਉਂਕਿ ਸਟੈਂਡਰਡ ਦੀ ਮੈਜਰਮੈਂਟ ਇੱਕ ਲੋਕਾਂ ਦੀ, ਸਾਡੀ ਕਮੇਟੀ ਦੀ ਨਿਗਾਹ ਦੇ ਵਿੱਚ ਜਿਹੜੇ ਹੋਏ ਉਹ ਚੰਗੇ ਪੈ ਜਾਣੇ ਹੈਗੇ ਆ, ਤੇ ਜਿਹੜਾ ਸਾਹਮਣਾ ਜਿਹਨੇ ਕੁਛ ਨਹੀਂ ਕਦੀ ਕੀਤਾ ਤੇ ਕੁਛ ਨਹੀਂ ਕਰਨਾ, ਉਹਦੀ ਨਿਗਾਹ ਵਿੱਚ ਕਿਹੜਾ ਬੰਦਾ ਚੰਗਾ ਤੇ ਕਿਹੜਾ ਮਾੜਾ ਹੈਗਾ। ਕਈਆਂ ਦਾ ਕੰਮ ਇਕੱਲਾ ਕ੍ਰਿਟਿਸਿਜ਼ਮ ਕਰਨ ਦੀ ਨੀਂਦ ਹੀ ਹੁੰਦੀ ਹੈ। ਸਾਨੂੰ ਬਹੁਤ ਵਾਰੀ ਕ੍ਰਿਟਿਸਿਜ਼ਮ ਦਾ ਤੇ ਬਰਾੜ ਸਾਹਿਬ ਸਾਨੂੰ ਫਾਇਦਾ ਹੋ ਜਾਂਦਾ, ਅਸੀਂ ਆਪਣੇ ਸੁਧਾਰ ਕਰ ਲੈਂਦੇ ਹੈਗੇ ਆ। ਪਰ ਕਈਆਂ ਦਾ ਕੰਮ ਹੁੰਦਾ ਹੀ ਕ੍ਰਿਟਿਸਿਜ਼ਮ, ਜੋ ਤੁਸੀਂ ਮਰਜ਼ੀ ਕਰ ਲਓ, ਤੁਹਾਨੂੰ ਮਾੜਾ ਹੀ ਕਹਿਣਾ ਹੈਗਾ ਉਹਨਾਂ ਦਾ। ਪਰ ਉਹ ਸਾਡੀ ਡਿਊਟੀ ਇਹ ਸਮਝ ਲਓ, ਸਾਨੂੰ ਉਹ ਪਾਪੂਲਰ ਜ਼ਿਆਦਾ ਕਰ ਦਿੰਦੇ ਆ ਸਾਡੀ ਪਬਲਿਸਿਟੀ। ਜੋ ਪਹਿਲੀ ਵਾਰ ਵਰਲਡ ਪੰਜਾਬੀ ਕਾਨਫਰੰਸ ਕਰਾਈ, ਸਾਨੂੰ ਪਤਾ ਹੀ ਨਹੀਂ ਸੀਗਾ। ਜਿਹੜੇ ਦੂਜੇ ਬੰਦਿਆਂ ਨੇ ਸਾਡੀ ਸਾਡੇ ਖਿਲਾਫ ਬੋਲ ਬੋਲ ਕੇ, ਇਹ ਜੀ ਰਾਈਟਰ ਨਹੀਂ ਗੇ, ਆਹ ਨਹੀਂ ਗੇ, ਆਹ ਨਹੀਂ ਕਰਕੇ, ਉਹਨਾਂ ਨੇ ਸਾਰੀ ਦੁਨੀਆ ਤੱਕ ਹੀ ਸਾਡੀ ਗੱਲ ਪਹੁੰਚਾਤੀ ਵੀ ਕੈਨੇਡਾ 'ਚ ਵੀ ਵਰਲਡ ਪੰਜਾਬੀ ਕਾਨਫਰੰਸ ਆਉਂਦੀਆਂ। ਅੱਜ ਅਸੀਂ ਦਸ ਕਰਾ ਚੁੱਕੇ ਹੈਗੇ ਆ। ਇਹ ਜਿਹੜੇ ਨੈਗੇਟਿਵ ਬੋਲਦੇ ਆ ਨਾ ਜੀ, ਉਹ ਸਗੋਂ ਐਡਵਰਟਾਈਜ਼ਮੈਂਟ ਤੁਹਾਡੀ ਜ਼ਿਆਦਾ ਕਰ ਦਿੰਦੇ। ਤੁਸੀਂ ਸਮਝਣ ਦੀ ਲੋੜ ਆ ਤੁਹਾਨੂੰ ਇਸ ਗੱਲ ਦੀ।
ਬ- ਬਹੁਤ ਮਿਹਰਬਾਨੀ ਜੀ, ਤੁਸੀਂ ਆਪਣੇ ਇਸ ਪ੍ਰੋਗਰਾਮ ਬਾਰੇ ਦੱਸਿਆ, ਇਸ ਦੇ ਆਦੇਸ਼ ਬਾਰੇ ਦੱਸਿਆ ਤੇ ਤੁ- ਤੁਹਾਡਾ ਆਦੇਸ਼ ਬੜਾ ਸਪਸ਼ਟ ਹੈਗਾ ਤੇ ਮੈਂ ਇਹ ਸਮਝਦਾ ਹੈਗਾ ਕਿ ਤੁਹਾਡਾ ਇਹ ਕਾਰਜ ਬੜਾ ਵੱਡਮੁੱਲਾ ਹੈ ਤੇ ਤੁਸੀਂ ਇਸ ਕਾਰਜ ਵਿੱਚ ਲੱਗੇ ਰਹੋ। ਇਹ ਗੱਲ ਤੁਹਾਡੀ ਮੈਨੂੰ ਬੜੀ ਪਸੰਦ ਆਈ ਕਿ ਤੁਸੀਂ ਕਹਿੰਦੇ ਆ ਕਿ ਮਾੜੇ ਕੰਮਾਂ ਵਾਲਿਆਂ ਨੂੰ ਨਿੰਦਣ ਵਾਲੇ ਤਾਂ ਬਹੁਤ ਆ, ਪਰ ਜਿਹੜੇ ਚੰਗਾ ਕੰਮ ਕਰਦੇ ਆ ਉਹਨੂੰ ਸਲਾਹੁਣ ਵਾਲੇ ਥੋੜੇ ਨੇ, ਤੇ ਤੁਸੀਂ ਉਹਨਾਂ ਨੂੰ ਸਲਾਹੁਣ ਦਾ ਇੱਕ ਵੱਡਾ ਬੀੜਾ ਉਠਾਇਆ ਹੈ ਤੇ ਜਿੰਨੀ ਤੁਹਾਡੀ ਸਮਰੱਥਾ ਹੈ, ਜਿੰਨੀ ਤੁਹਾਡੀ ਸ਼ਕਤੀ ਆ, ਉਸ ਨੂੰ ਤੁਸੀਂ ਇਸੇ ਪਾਸੇ ਲਾਉਣੇ ਆ। ਤੇ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਸੀਂ ਸਟੂਡੀਓ ਚ ਆਏ, ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਸਰ।